ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਆਪ ਧਮੋਟ ਨਗਰ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਪਿੰਡ ਧਮੋਟ ਦੇ ਵਿੱਚ ਜਿਹੜਾ ਪੰਚ ਸਹਿਮਤੀ ਦੇ ਨਾਲ, ਸਰਬਸੰਮਤੀ ਦੇ ਨਾਲ ਚੁਣੇ ਜਾਣ ਦਾ ਜਿਹੜਾ ਸਿਲਸਿਲਾ ਉਹ ਜਾਰੀ ਆ। ਬੜੀ ਵਧੀਆ ਗੱਲ ਆ, ਜਾਰੀ ਰਹਿਣਾ ਚਾਹੀਦਾ ਵਾ। ਤੇ ਅੱਜ ਦਿਨ ਸ਼ਨੀਵਾਰ ਨੂੰ ਪਿੰਡ Dhamot Kalan ਵਾਰਡ ਨੰਬਰ 5 ਤੋਂ ਗੁਰਦੁਆਰਾ ਸਾਹਿਬ ਵਿਖੇ ਅੱਜ ਮੀਟਿੰਗ ਹੋਈ ਸੀ। ਸਾਰੇ ਵਾਰਡ ਵਾਸੀਆਂ ਨੇ ਮੀਟਿੰਗ ਦੇ ਵਿੱਚ ਇਹੀ ਫੈਸਲਾ ਲਿਆ ਵੀ ਸਰਦਾਰ ਮਨਵੀਰ ਸਿੰਘ ਗਿੱਲ ਨੂੰ ਇਸ ਵਾਰ ਪੰਚ ਸਰਬਸੰਮਤੀ ਨਾਲ ਬਣਾਇਆ ਗਿਆ। ਤੇ ਸਾਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਵੀ ਉਹਨਾਂ ਨੇ ਇੱਕ ਬਹੁਤ ਵਧੀਆ ਫੈਸਲਾ ਲਿਆ। ਤੇ ਨਾਲ ਦੀ ਨਾਲ ਖਿਡਾਰੀ ਵੀਰਾਂ 'ਚ ਬੜੀ ਖੁਸ਼ੀ ਦੀ ਲਹਿਰ ਆ। ਮਨਵੀਰ ਸਿੰਘ ਜੀ ਨੇ ਇਹ ਖੇਡਾਂ ਨਾਲ ਟੱਚ ਰੱਖਦੇ ਨੇ, ਬੜੀ ਵਧੀਆ ਗੱਲ ਆ। ਉਹ ਗਰਾਊਂਡ ਦੇ ਹਾਲਾਤ ਸੀਗੇ, ਗਰਾਊਂਡ ਦੀ ਕੋਈ ਪੁੱਛ ਨਹੀਂ ਸੀ ਹੁੰਦੀ ਪਿੱਛੇ, ਹੈ ਨਾ। ਖਿਡਾਰੀ ਨੂੰ ਆਸ ਦੀ ਇੱਕ ਕਿਰਨ ਜਾਗ ਪਈ ਵੀ ਚਲੋ ਹੁਣ ਗਰਾਊਂਡ ਦੀ ਸਾਂਭ ਸੰਭਾਲ ਹੋਇਆ ਕਰੂਗੀ। ਮਨਵੀਰ ਵੀਰ ਨੂੰ ਪੰਚ ਚੁਣ ਲਿਆ ਗਿਆ। ਸਾਰੇ ਖਿਡਾਰੀ ਵੀਰਾਂ 'ਚ ਖੁਸ਼ੀ ਦੀ ਲਹਿਰ ਆ। ਜਿਹੜੇ ਵੀ ਆਪਣੇ ਵਾਰਡ ਦੇ ਕੰਮ ਹੋਣਗੇ ਜਾਂ ਗਰਾਊਂਡ ਦੇ, ਤੇ ਉਮੀਦ ਆ ਵੀ ਉਹ ਪੰਚਾਇਤ ਦੇ ਅੱਗੇ ਰੱਖਿਆ ਕਰਨਗੇ। ਫਿਰ ਪੰਚਾਇਤ ਦੇ ਵਿੱਚ ਸਹਿਮਤੀ ਦੇ ਨਾਲ ਜਿਹੜੇ ਕੰਮਕਾਰ ਹੋਇਆ ਕਰਨਗੇ। ਤੇ ਖਿਡਾਰੀਆਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆ। ਸੋਸ਼ਲ ਮੀਡੀਆ ਤੇ ਵੀ ਸਾਰੇ ਨਗਰ ਨਿਵਾਸੀਆਂ ਨੇ, ਖਿਡਾਰੀ ਵੀਰਾਂ ਨੇ ਮੁਬਾਰਕ ਦਿੱਤੀਆਂ। ਅਸੀਂ ਵੀ ਆਪਣੀ ਟੀਮ ਵੱਲੋਂ ਸਰਦਾਰ ਮਨਵੀਰ ਸਿੰਘ ਜੀ ਨੂੰ ਪੰਚ ਬਣਨ ਤੇ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਵਾਰਡ ਵਾਸੀਆਂ ਨੇ ਬੜਾ ਵਧੀਆ ਫੈਸਲਾ ਲਿਆ ਤੇ ਸਾਰੇ 5 ਨੰਬਰ ਵਾਰਡ ਵਾਸੀ ਵਧਾਈ ਦੇ ਪਾਤਰ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਵੀ ਜਿਹੜੇ ਵਾਰਡ ਰਹਿ ਚੁੱਕੇ ਨੇ, ਉਹ ਵੀ ਆਪਣੇ ਭਾਈ ਸਾਰੇ ਵਾਰਡ ਵਾਸੀਆਂ ਨਾਲ ਮੀਟਿੰਗਾਂ ਕਰੋ ਤੇ ਸਾਰਿਆਂ ਨੂੰ ਸਹਿਮਤੀ ਦੇ ਨਾਲ ਜਿਹੜੇ ਪੰਚ ਆ ਉਹ ਚੁਣੇ ਜਾਣ, ਤਾਂ ਕਿ ਆਪਾਂ ਨੂੰ ਸਰਪੰਚ ਚੁਣਨ 'ਚ ਕੋਈ ਦਿੱਕਤ ਨਾ ਆਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।